ਮੋਹਾਲੀ ਦੇ ਪਿੰਡ ਕੁੰਬੜਾ 'ਚ ਦੋ ਨੌਜਵਾਨਾਂ ਤੇ ਕਤਲਦਾਰ ਹਮਲਾ ਹੁੰਦਾ ਹੈ, ਲੇਕਿਨ ਉਸ ਦੇ ਵਿੱਚੋਂ ਇੱਕ ਦੀ ਮੌਤ ਹੋ ਜਾਂਦੀ ਹੈ, ਜਦਕਿ ਦੂਸਰੇ ਦੀ ਹਾਲਤ ਗੰਭੀਰ ਦੱਸੀ ਜਾਂਦੀ ਹੈ। ਪਰਸੋਂ ਰਾਤ ਦਾ ਇਹ ਪੂਰਾ ਘਟਨਾਕ੍ਰਮ ਹੈ, ਜਿਸ ਤੋਂ ਬਾਅਦ ਅਜੇ ਤੱਕ ਦੋਸ਼ੀ ਫਰਾਰ ਨੇ। ਪਰਿਵਾਰਕ ਮੈਂਬਰਾਂ ਨੇ ਏਅਰਪੋਰਟ ਰੋਡ ਮੋਹਾਲੀ ਦੇ ਉੱਪਰ ਧਰਨਾ ਜਿਹੜਾ ਉਹ ਲਗਾਇਆ ਗਿਆ। ਤਸਵੀਰਾਂ ਅ, ਜਿਹੜੀਆਂ ਨੇ ਮੇਰੇ ਪਿੱਛੇ ਦੇਖੋਗੇ ਕਿ ਲਗਾਤਾਰ ਪਰਸੋਂ ਰਾਤ ਤੋਂ ਹੀ ਅ, ਜਿਹੜਾ ਪਰਿਵਾਰਕ ਮੈਂਬਰਾਂ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਕੱਲ ਸਵੇਰ ਤੋਂ ਧਰਨਾ ਪ੍ਰਦਰਸ਼ਨ ਜਿਹੜਾ ਹੈ ਉਹ ਜਾਰੀ ਹੈ। ਲੇਕਿਨ ਦੂਸਰੀ ਤਰਫ ਜੇਕਰ ਗੱਲ ਕੀਤੀ ਜਾਵੇ ਤਾਂ ਇਹੀ ਸਿੱਧੇ ਤੌਰ ਦੇ ਉੱਪਰ ਕਿਹਾ ਜਾ ਰਿਹਾ ਹੈ ਕਿ ਜੇਕਰ ਪੁਲਿਸ ਪ੍ਰਸ਼ਾਸਨ ਕਿਸੇ ਤਰ੍ਹਾਂ ਦੀ ਕਾਰਵਾਈ ਕਰਨ ਤੋਂ ਸਮਰੱਥ ਹੈ ਤਾਂ ਇਸੇ ਤਰ੍ਹਾਂ ਹੀ ਅਸੀਂ ਧਰਨਾ ਪ੍ਰਦਰਸ਼ਨ ਲਗਾਤਾਰ ਜਾਰੀ ਰੱਖਾਂਗੇ। ਔਰ ਇੱਥੇ ਇਹ ਵੀ ਅ, ਜਿਹੜੀ ਗੱਲ ਹੈ ਬੜੀ ਅਹਿਮ ਹੈ ਕਿ ਪਹਿਲਾਂ ਇੱਕ ਸੜਕ ਜਿਹੜੀ ਹੈ ਉਹ ਜਾਮ ਕੀਤੀ ਗਈ ਹੈ ਮੋਹਾਲੀ ਦੀ ਏਅਰਪੋਰਟ ਰੋਡ, ਜੋ ਕਿ ਅ, ਜਿਹੜਾ ਸਿੱਧਾ ਰਸਤਾ ਸੈਕਟਰ ਅਠਾਹਠ ਤੋਂ ਹੁੰਦੇ ਹੋਏ ਅੱਸੀ ਵੱਲ ਜਾਂਦਾ ਔਰ ਦੂਸਰਾ ਰਸਤਾ ਚੰਡੀਗੜ੍ਹ ਏਅਰਪੋਰਟ ਨੂੰ ਜਾਂਦਾ ਹੈ। ਤਾਂ ਇਹ ਸਾਰਾ ਰਸਤਾ ਜਿਹੜਾ ਉਹ ਬਲੌਕ ਕੀਤਾ ਹੋਇਆ, ਨਾ ਤਾਂ ਇੱਧਰੋਂ ਕੋਈ ਟ੍ਰੈਫਿਕ ਜਿਹੜੀ ਉਹ ਨਿਕਲ ਪਾ ਰਹੀ ਹੈ। ਪਰ ਇੱਥੇ ਹੀ ਜੇਕਰ ਜ਼ਿਕਰ ਕਰੀਏ ਤਾਂ ਇਹ ਵੀ ਅ, ਜਿਹੜਾ ਦੱਸਣਾ ਅ, ਬੜਾ ਅਹਿਮ ਹੈ ਕਿ ਜੇਕਰ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਅ, ਇਸੇ ਤਰੀਕੇ ਦੇ ਨਾਲ ਬਾਕੀ ਸੜਕਾਂ ਨੇ ਜਿਹੜੀਆਂ ਉਹ ਵੀ ਜਾਮ ਕੀਤੀਆਂ ਜਾਣਗੀਆਂ। ਤਾਂ ਜ਼ਰੂਰ ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਇੱਕ ਵਾਰ ਤਸਵੀਰਾਂ ਅ, ਦਿਖਾਵੇ ਵੀ ਇਹ ਸੜਕ ਜਿਹੜੀ ਹੈ, ਜਿਹੜੀ ਤੁਸੀਂ ਆਪਣੀ ਟੀਵੀ ਸਕਰੀਨ ਤੇ ਇਸ ਵਕਤ ਦੇਖ ਰਹੇ ਹੋ, ਇਹ ਮੋਹਾਲੀ ਤੋਂ ਹੁੰਦੇ ਹੋਏ ਰੋਪੜ, ਅ, ਖਰੜ, ਰੋਪੜ ਔਰ ਜਲੰਧਰ, ਲੁਧਿਆਣੇ ਵੱਲ ਨੂੰ ਜਾਂਦੀ ਹੈ। ਇੱਥੇ ਵੀ ਪੁਲਿਸ ਨੇ ਆਪਣੀ ਗੱਡੀ ਲਗਾ ਕੇ ਰਸਤਾ ਜਿਹੜਾ ਜਾਮ ਕੀਤਾ ਹੋਇਆ, ਬੰਦ ਕੀਤਾ ਹੋਇਆ, ਕਿਉਂਕਿ ਪਰਿਵਾਰਕ ਮੈਂਬਰਾਂ ਵੱਲੋਂ ਰਸਤਾ ਜਿਹੜਾ ਉਹ ਬੰਦ ਕੀਤਾ ਹੈ। ਇੱਧਰੋਂ ਨਿਕਲਣ ਨੂੰ ਕੋਈ ਵੀ ਰਸਤਾ ਜਿਹੜਾ ਉਹ ਨਹੀਂ ਦਿੱਤਾ ਗਿਆ। ਇਸ ਤੋਂ ਬਿਲਕੁਲ ਸਾਹਮਣੇ ਵਾਲੀ ਸੜਕ ਜਿਹੜੀ ਹੈ ਉਹ ਚੰਡੀਗੜ੍ਹ ਮੋਹਾਲੀ ਏਅਰਪੋਰਟ ਵੱਲ ਜਾਂਦੀ ਹੈ। ਔਰ ਇਸ ਵਕਤ ਵੀ ਗੱਲ ਕਰੀਏ ਤਾਂ ਇਹ ਕੱਲ ਸਵੇਰ ਤੋਂ ਹੀ ਇਹ ਰਸਤਾ ਬੰਦ ਕੀਤਾ ਹੋਇਆ ਹੈ। ਉਹ ਅ, ਜਿਹੜਾ ਪਰਸੋਂ ਰਾਤ ਦਾ ਇਹ ਘਟਨਾਕ੍ਰਮ ਹੈ, ਉਸ ਤੋਂ ਬਾਅਦ ਲਗਾਤਾਰ ਪੁਲਿਸ ਪ੍ਰਸ਼ਾਸਨ ਪਰਿਵਾਰਕ ਮੈਂਬਰਾਂ ਦੇ ਨਾਲ ਸਹਿਮਤੀ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਹੈ। ਜੇਕਰ ਐਸਐਸਪੀ ਦੀ ਗੱਲ ਕਰ ਲਈ ਤਾਂ ਐਸਐਸਪੀ ਮੋਹਾਲੀ ਵੀ ਮੌਕੇ ਤੇ ਪਹੁੰਚੇ ਔਰ ਆਸ਼ਵਾਸਨ ਦਿੱਤਾ ਹੈ ਕਿ ਜਲਦ ਤੋਂ ਜਲਦ ਉਹਨਾਂ ਕਾਤਲਾਂ ਨੂੰ ਕਾਬੂ ਕਰ ਲਿਆ ਜਾਵੇਗਾ। ਲੇਕਿਨ ਅਜੇ ਤੱਕ ਫਿਲਹਾਲ ਕੋਈ ਵੀ ਕਾਰਵਾਈ ਜਿਹੜੀ ਹੈ ਉਹ ਅਮਲ ਦੇ ਵਿੱਚ ਨਹੀਂ ਲਿਆਂਦੀ ਗਈ। ਪਰ ਇਹ ਵੀ ਦੱਸਿਆ ਜਾ ਰਿਹਾ ਕਿ ਕੇਵਲ ਐਫ ਆਈ ਆਰ ਦਰਜ ਹੋਈ ਹੈ, ਜਿਨ੍ਹਾਂ ਪੀਜੀ ਦੇ ਵਿੱਚ ਜਿਹੜੇ ਪ੍ਰਵਾਸੀ ਰਹਿੰਦੇ ਸੀ ਉਸ ਪੀਜੀ ਮਾਲਕ ਤੇ ਕਾਰਵਾਈ ਹੋਈ ਹੈ। ਪਰ ਇਸ ਬਾਬਤ ਉਹਨਾਂ ਨੌਜਵਾਨਾਂ, ਉਹਨਾਂ ਕਾਤਲਾਂ ਨੂੰ ਕਿਸੇ ਤਰ੍ਹਾਂ ਦਾ ਵੀ ਟਰੇਸ, ਪ੍ਰਵਾਸੀਆਂ ਦੇ ਅ, ਜਿਹੜੇ ਆਧਾਰ ਕਾਰਡ ਨੇ ਉਹ ਪੰਜਾਬ ਦੇ ਕਿਵੇਂ ਬਣੇ, ਉਸ ਤੋਂ ਬਾਅਦ ਜੇਕਰ ਗੱਲ ਕਰ ਲਈ ਤਾਂ ਪੰਜਾਬ ਦੇ ਆਧਾਰ ਕਾਰਡ ਬਣੇ ਤਾਂ ਉਹ ਕਿਹਦੇ ਵੱਲੋਂ ਬਣਾਏ ਗਏ, ਇਹ ਪਰਿਵਾਰਕ ਮੈਂਬਰ ਜਿਹੜੇ ਨੇ ਲਗਾਤਾਰ ਸਵਾਲ ਉਠਾ ਰਹੇ ਨੇ। ਪਰ ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਜਿਹੜਾ ਹੈ ਉਹ ਲਗਾਤਾਰ ਇੱਥੇ ਪਹੁੰਚ ਰਿਹਾ ਹੈ, ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ, ਪਰ ਅਜੇ ਤੱਕ ਕਿਸੇ ਤਰ੍ਹਾਂ ਦੀ ਵੀ ਕੋਈ ਕਾਰਵਾਈ ਹੈ ਉਹ ਅ, ਨਹੀਂ ਕੀਤੀ ਗਈ ਉਹਨਾਂ ਦੋਸ਼ੀਆਂ ਤੇ। ਪਰ ਉਸ ਤੋਂ ਪਹਿਸੋਂ ਅ, ਫਿਰ ਵੀ ਜਿਹੜਾ ਇਸ ਜਗ੍ਹਾ ਤੇ ਮ੍ਰਿਤਕ ਦੇਹ ਨੂੰ ਰੱਖ ਕੇ ਲਗਾਤਾਰ ਪ੍ਰਦਰਸ਼ਨ ਉਹ ਪਰਿਵਾਰਕ ਮੈਂਬਰਾਂ ਵੱਲੋਂ ਜਾਰੀ ਹੈ। ਤਮਾਮ ਸਿਆਸੀ ਪਾਰਟੀਆਂ ਜਿਹੜੀਆਂ ਨੇ ਉਹ ਇਸ ਜਗ੍ਹਾ ਦੇ ਉੱਪਰ ਪਹੁੰਚ ਰਹੀਆਂ ਨੇ, ਪਰ ਅਜੇ ਤੱਕ ਕੋਈ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਹਿਰਾਸਤ 'ਚ ਨਹੀਂ ਲਿਆ ਗਿਆ। ਇਹ ਵੀ ਜ਼ਿਕਰੇ ਖਾਸ ਹੈ ਕਿ ਆਸ਼ਵਾਸਨ ਲਗਾਤਾਰ ਪਰਿਵਾਰ ਵੱਲੋਂ ਦਿੱਤਾ ਜਾ ਰਿਹਾ ਹੈ ਕਿ ਉਹਨਾਂ ਨੂੰ ਟਰੇਸ ਕਰ ਲਿਆ ਗਿਆ, ਉਹਨਾਂ ਦਾ ਪਤਾ ਲਗਾ ਲਿਆ ਗਿਆ। ਪਰ ਜੇਕਰ ਗੱਲ ਕੀਤੀ ਜਾਵੇ ਤਾਂ ਕਦੋਂ ਇਹ ਸਾਰਾ ਕੁਝ ਅਮਲ ਦੇ ਵਿੱਚ ਲਿਆਂਦਾ ਜਾਣਾ, ਇਸ ਦੇ ਵਿੱਚ ਕੁਝ ਵੀ ਜਿਹੜਾ ਖਾਸ ਨਹੀਂ ਰਹੇਗਾ। ਤਮਾਮ ਜਿਹੜੇ ਲੀਡਰ ਨੇ ਉਹ ਪਹੁੰਚ ਰਹੇ। ਐਸਓਆਈ ਤੋਂ ਅਜੇਪਾਲ ਮਿੱਦੂ ਖੜਾ ਵੀ ਪਹੁੰਚੇ। ਕਿਵੇਂ ਦੇਖਦੇ ਹੋ, ਕਤਲ ਦਿਨ ਹੋਇਆ ਪਰ ਅਜੇ ਤੱਕ ਕੋਈ ਵੀ ਕਾਰਵਾਈ ਜਿਹੜੀ ਅਮਲ 'ਚ ਨਹੀਂ ਲਿਆਂਦੀ ਗਈ, ਇਹ ਵੀ ਦੱਸਿਆ ਨਹੀਂ ਜਾ ਰਿਹਾ ਕਿ ਟਰੇਸ ਕੀਤਾ ਹੈ, ਦੋਸ਼ੀਆਂ ਨੂੰ ਫੜਿਆ ਗਿਆ ਜਾਂ ਨਹੀਂ ਫੜਿਆ ਗਿਆ।
ਦੇਖੋ ਜੀ, ਬੜੀ ਮੰਦਭਾਗੀ ਘਟਨਾ ਇਹ ਜਿਹੜੀ ਅੱਜ ਜਿਹੜੀ ਕੱਲ੍ਹ ਹੋਈ ਹੈ ਰਾਤ ਸਾਡੇ ਪਿੰਡ ਕੁੰਬੜੇ ਦੇ ਵਿੱਚ ਜਿਹੜੇ ਨੌਜਵਾਨ ਦਾ ਕਤਲ ਹੋਇਆ। ਇਨਫੈਕਟ ਦੂਜਾ ਨੌਜਵਾਨ ਵੀ ਡੈਥ ਬੈੱਡ ਦੇ ਉੱਤੇ ਪਿਆ ਤੇ ਬਹੁਤ ਹੀ ਮਾੜੀ ਗੱਲ ਹੈ ਜਿਹੜੀ ਹੋਈ ਹੈ। ਸੋ ਮੈਂ ਇਹ ਰਿਕੁਐਸਟ ਕਰਦਾ ਅੱਜ ਦੀ ਸਰਕਾਰ ਨੂੰ ਤੇ ਅੱਜ ਦੀ ਐਡਮਿਨਿਸਟ੍ਰੇਸ਼ਨ ਨੂੰ ਵੀ ਇਸ ਦਾ ਇਹਨਾਂ ਨੂੰ ਛੇਤੀ ਤੋਂ ਛੇਤੀ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ ਤੇ ਜਿਹੜੇ ਬੰਦੇ ਹੈਗੇ ਆ ਉਹ ਜਿਹੜੇ ਇੱਥੋਂ ਭੱਜੇ ਆ ਉਹਨਾਂ ਨੂੰ ਫੜ ਕੇ ਲਿਆਂਦਾ ਜਾਵੇ।
ਤੁਸੀਂ ਕਿਵੇਂ ਦੇਖਦੇ ਹੋ, ਕਿਉਂਕਿ ਇੱਕ ਚਰਚਾ ਹੋਰ ਬਣੀ ਹੈ ਵੀ ਜਿਹੜੇ ਪ੍ਰਵਾਸੀ ਸੀ ਉਹਨਾਂ ਦਾ ਆਧਾਰ ਕਾਰਡ, ਵੋਟਰ ਕਾਰਡ ਪੰਜਾਬ ਦਾ ਬਣਿਆ ਹੋਇਆ ਸੀਗਾ, ਜਾਂਚ ਦਾ ਵਿਸ਼ਾ ਇਹ ਵੀ ਬਣ ਰਿਹਾ, ਪਰਿਵਾਰਕ ਮੈਂਬਰਾਂ ਨੇ ਚਰਚਾ ਛੇੜੀ ਹੈ।
ਬਿਲਕੁਲ ਜੀ, ਇਹ ਬਹੁਤ ਵੱਡਾ ਇੱਕ ਮੁੱਦਾ ਹੈ ਵੀ ਜਿਹੜੇ ਬਾਹਰਲੇ ਬੰਦੇ ਆਉਂਦੇ ਆ, ਜਿਹੜੇ ਉਹਨਾਂ ਦੇ ਆਧਾਰ ਕਾਰਡ ਬਣਦੇ ਆ, ਉਹਨਾਂ ਦੇ ਪ੍ਰੋਪਰ ਸਕਰੂਟਨੀ ਹੁੰਦੀ ਹੈ ਜਾਂ ਨਹੀਂ ਹੁੰਦੀ ਹੈ, ਜਾਂ ਇਹਨਾਂ ਦੇ ਆਧਾਰ ਕਾਰਡ ਕਿਵੇਂ ਬਣਦੇ ਆ। ਸੋ ਇਹਨਾਂ ਚੀਜ਼ਾਂ ਦੇ ਉੱਤੇ ਇਹ ਬੜਾ ਹੀ ਗੰਭੀਰ ਮੁੱਦਾ ਹੈ, ਕਿਉਂਕਿ ਜਿਸ ਬੰਦੇ ਦਾ ਘਰ ਦਾ ਪਰ ਮੈਂਬਰ ਜਾਂਦਾ ਨਾ, ਉਸ ਨੂੰ ਪਤਾ ਲੱਗਦਾ ਵਿਚਾਰੇ ਕਿਵੇਂ ਇੱਥੇ ਦੋ ਦਿਨ ਹੋ ਗਏ ਸੜਕ ਦੇ ਉੱਤੇ ਲਾਸ਼ ਨੂੰ ਲੈ ਕੇ ਬੈਠੇ ਆ ਤੇ ਬੜੇ ਦੁੱਖ 'ਚ ਹੈ ਦੋਨੇ ਮਾਤਾ ਪਿਤਾ ਉਹਦੇ, ਇਕੱਲਾ ਇਕੱਲਾ ਬੇਟਾ ਸੀਗਾ ਉਹਦੇ ਮਾਂ ਪਿਓ ਦਾ। ਸੋ ਇਹ ਬੜੀ ਦੁਖਦਾਇਕ ਘਟਨਾ ਜਿਹੜੀ ਹੋਈ ਹੈ। ਸੋ ਇਸ ਕਰਕੇ ਜਿਹੜੇ ਵੀ ਤੁਸੀਂ ਇਹ ਗੱਲ ਕੀਤੀ ਹੈ ਆਧਾਰ ਕਾਰਡਾਂ ਦੀ, ਆਧਾਰ ਕਾਰਡ ਵਗੈਰਾ ਜੋ ਵੀ ਇਹਨਾਂ ਦੇ ਕਾਗਜ਼ ਹੈਗੇ ਆ ਉਹ ਇਹਨਾਂ ਸਕਰੂਟਨੀ ਕਰਨੀ ਚਾਹੀਦੀ ਹੈ ਚੰਗੀ ਤਰ੍ਹਾਂ, ਐਡਮਿਨਿਸਟ੍ਰੇਸ਼ਨ ਨੂੰ ਇਸ ਚੀਜ਼ ਦੇ ਉੱਤੇ ਦੇਖਣਾ ਚਾਹੀਦਾ।
ਤੁਸੀਂ ਪਰਿਵਾਰਕ ਮੈਂਬਰਾਂ ਨੂੰ ਵੀ ਮਿਲੇ ਹੋ, ਪੁਲਿਸ ਪ੍ਰਸ਼ਾਸਨ ਨਾਲ ਵੀ ਕੋਈ ਗੱਲ ਹੋਈ ਹੈ, ਕੀ ਉਹਨਾਂ ਨੇ ਗੱਲਬਾਤ ਕੀਤੀ, ਆਸ਼ਵਾਸਨ ਦਿੱਤਾ ਕੋਈ?
ਦੇਖੋ ਜੀ, ਪੁਲਿਸ ਪ੍ਰਸ਼ਾਸਨ ਚਲੋ ਕਰੀ ਤਾਂ ਜਾਂਦਾ, ਪਰ ਜਿਸ ਸਪੀਡ ਨਾਲ ਕਰਨਾ ਚਾਹੀਦਾ ਉਸ ਹਿਸਾਬ ਨਾਲ ਮੈਨੂੰ ਲੱਗਦਾ ਇਨਵੈਸਟੀਗੇਸ਼ਨ ਹੋ ਨਹੀਂ ਰਹੀ। ਇਨਵੈਸਟੀਗੇਸ਼ਨ ਨੂੰ ਹੋਰ ਸਪੀਡ ਅਪ ਕਰਕੇ ਤੇ ਜਿੱਥੋਂ ਦੇ ਵੀ ਉਹ ਪੁਰਾਣੇ ਉਹਨਾਂ ਦੇ ਐਡਰੈਸ ਵਗੈਰਾ ਉਹਨਾਂ ਨੂੰ ਲੈ ਕੇ ਆਉਣਾ ਚਾਹੀਦਾ ਵਾ।
ਇਹ ਵੀ ਲਗਾਤਾਰ ਕਹਿੰਦੇ ਵੀ ਸਾਡੇ ਤੇ ਦਬਾਅ ਬਣਾਇਆ ਜਾ ਰਿਹਾ, ਧਰਨਾ ਚੁੱਕ ਦੋ, ਅਸੀਂ ਕਾਰਵਾਈ ਕਰ ਦਿਆਂਗੇ।
ਮੈਨੂੰ ਲੱਗਦਾ ਵੀ ਧਰਨਾ ਨਹੀਂ ਚੁੱਕਿਆ ਜਾਣਾ ਜੀ। ਦੇਖੋ ਕਿੰਨੀ ਆਵਾਮ ਇਹਨਾਂ ਦੇ ਨਾਲ ਹੈ, ਕੋਈ ਇਕੱਲਾ ਪਰਿਵਾਰ ਨਹੀਂਗਾ, ਸਾਰਾ ਹਲਕਾ ਤੇ ਸਾਰੇ ਨੌਜਵਾਨ ਇੱਥੇ ਇਕੱਠੇ ਹੋਏ ਆ ਤੇ ਮੈਨੂੰ ਨਹੀਂ ਲੱਗਦਾ ਵੀ ਐਡੀ ਛੇਤੀ ਧਰਨਾ ਚੱਕਣ ਦੇਵਾਂਗੇ। ਸੋ ਇਸ ਕਰਕੇ ਗੱਲ ਇਹ ਹੈ ਵੀ ਦਬਾਅ ਬਣਾਉਣ ਦੀ ਆਦਤ ਹੁੰਦੀ ਹੈ ਐਡਮਿਨਿਸਟ੍ਰੇਸ਼ਨ ਦੀ ਵੀ ਜਲਦ ਤੋਂ ਜਲਦ ਇਹਨਾਂ ਦਾ ਕੰਮ ਨਿਬੜ ਜੇ। ਜਿੰਨਾ ਚਿਰ ਇੱਥੇ ਬੱਚੇ ਨੂੰ ਲੈ ਕੇ ਬੈਠੇ ਆ ਉਹਨਾਂ ਚਿਰ ਹੀ ਇਹਨਾਂ 'ਤੇ ਦਬਾਅ ਹੈ, ਅਦਰਵਾਈਜ਼ ਜੇ ਇੱਥੋਂ ਬੱਚੇ ਨੂੰ ਚੱਕਿਆ ਗਿਆ, ਲਾਸ਼ ਨੂੰ ਚੱਕਿਆ ਗਿਆ ਤਾਂ ਇਹਨਾਂ ਦਾ ਦਬਾਅ ਨਹੀਂ ਰਹਿਣਾ। ਸੋ ਇਸ ਕਰਕੇ ਚਾਹੁੰਦੇ ਆ ਵੀ ਛੇਤੀ ਲਾਸ਼ ਚੱਕੀ ਜਾਵੇ, ਪਰ ਨੌਜਵਾਨ ਇੱਥੋਂ ਚੱਕਣ ਨਹੀਂ ਦੇਣਗੇ ਲਾਸ਼।
ਬਿਲਕੁਲ ਬਿਲਕੁਲ, ਧੰਨਵਾਦ। ਤਾਂ ਲਗਾਤਾਰ ਜੇਕਰ ਗੱਲ ਕਰੀਏ ਤਾਂ ਤਮਾਮ ਲੀਡਰਸ ਔਰ ਸਿਆਸੀ ਪਾਰਟੀਆਂ ਦੇ ਨੁਮਾਇੰਦੇ ਪਹੁੰਚ ਰਹੇ ਹੈ ਔਰ ਦੂਸਰੀ ਤਰਫ ਦੇਖੋਗੇ ਵੀ ਅਜੇ ਤੱਕ ਧਰਨਾ ਜਿਹੜਾ ਹੈ ਇਸੇ ਤਰੀਕੇ ਦੇ ਨਾਲ ਜਾਰੀ ਹੈ। ਹੁਣ ਵੀ ਜੇਕਰ ਗੱਲ ਕਰੀਏ ਤਾਂ ਸ਼ਾਮ ਦੇਰ ਸ਼ਾਮ ਹੋ ਚੁੱਕੀ ਹੈ, ਮ੍ਰਿਤਕ ਦੇਹ ਜਿਹੜੀ ਹੈ ਉਹ ਅਜੇ ਤੱਕ ਇਸੇ ਤਰੀਕੇ ਦੇ ਨਾਲ ਸੜਕ ਦੇ ਉੱਤੇ ਰੱਖੀ ਗਈ ਹੈ, ਲੇਕਿਨ ਫਿਲਹਾਲ ਜਿਹੜਾ ਅਜੇ ਤੱਕ ਕੋਈ ਵੀ ਕਾਰਵਾਈ ਨੂੰ ਅੰਜਾਮ ਨਹੀਂ ਦਿੱਤਾ ਜਾ ਰਿਹਾ। ਤਮਾਮ ਜਿਹੜੇ ਗੱਲ ਕਰ ਲਈਏ ਤਾਂ ਫਿਰ ਚਾਹੇ ਉਹ ਕਿਸਾਨੀ ਪੱਖ ਤੋਂ ਵੀ ਕਈ ਨੁਮਾਇੰਦੇ ਨੇ ਜਿਹੜੇ ਇੱਥੇ ਪਹੁੰਚੇ ਹੈ।
ਐਸਕੇਐਮ ਤੋਂ ਵੀ ਅ, ਪਰਮ ਬੈਦਵਾਨ ਨੇ, ਕਿਵੇਂ ਦੇਖਦੇ ਹੋ ਜੋ ਹਾਲਾਤ ਹੋਏ? ਪੁਲਿਸ ਨੇ ਕੋਈ ਕਾਰਵਾਈ ਅਜੇ ਤੱਕ ਜਿਹੜੀ ਅਮਲ 'ਚ ਖਾਸ ਤੌਰ ਤੇ ਨਹੀਂ ਲਿਆਂਦੀ, ਇਹ ਵੀ ਕਿਹਾ ਜਾ ਰਿਹਾ ਸਿਰਫ ਪਰਚਾ ਕਰਤਾ ਹੈ, ਟਰੇਸ ਹੋਏ ਹੈ ਜਾਂ ਨਹੀਂ, ਕੁਝ ਜਾਣਕਾਰੀ ਮਿਲੀ ਹੈ ਪੁਲਿਸ ਤੋਂ ਜਾਂ ਪਰਿਵਾਰਕ ਮੈਂਬਰਾਂ ਤੋਂ?
ਬਾਈ ਜੀ, ਕੁਛ ਨਹੀਂ ਕਰਿਆ ਪੁਲਿਸ ਵਾਲਿਆਂ ਨੇ, ਕੁਛ ਨਹੀਂ ਕਰਿਆ। ਪ- ਪੁਲਿਸ ਦੀ ਢਿੱਲੀ ਕਾਰਗੁਜ਼ਾਰੀ ਨੇ ਅੱਜ ਇਹ ਨਤੀਜੇ ਸਾਨੂੰ ਭੁਗਤਣੇ ਪੈ ਰਹੇ ਨੇ, ਤੇ ਉਹ ਤਾਂ ਉਦਣ ਹੀ ਫੜ ਹੋ ਸਕਦੇ ਸੀ। ਦੇਖੋ, ਦੋ ਢਾਈ ਘੰਟੇ ਉਹਨਾਂ ਨੂੰ, ਉਹਨਾਂ ਦੇ ਪਰਿਵਾਰਾਂ ਨੂੰ ਇੱਥੇ ਨਿਕਲ ਗਏ ਉਹ, ਘੱਟੋ ਘੱਟ ਉਹਨਾਂ ਦੇ ਪਰਿਵਾਰ ਵੀ ਉਹ ਤਾਂ ਨਿਕਲ ਹੀ ਗਏ ਵਾਰਦਾਤ ਕਰਕੇ, ਉਹਨਾਂ ਦੇ ਪਰਿਵਾਰ ਵੀ ਨਿਕਲ ਗਏ। ਹਰ ਅੱਜ ਤੱਕ ਅੱਜ ਅਠਤਾਲੀ ਘੰਟੇ ਹੋ ਗਏ, ਸਾਢੇ ਛੇ ਵਜੇ ਦਾ ਵਾਕਾ, ਤੇ ਇੱਥੇ ਆਪਾਂ ਸ਼ਹਿਰ ਦੇ ਵਿੱਚ ਆਪਾਂ ਕਹਿ ਸਕਦੇ ਜਿਹੜਾ ਉਹ ਸ਼ਹਿਰ ਹੈ ਜਿੱਥੇ ਆਪਾਂ ਇਹਨੂੰ ਇਹ ਬੈਨਰ ਲਾ ਕੇ, ਪੋਸਟਰ ਲਾ ਕੇ ਵੀ ਟਰਾਈ ਸਿਟੀ ਐਡਾ ਵਧੀਆ ਸ਼ਹਿਰ ਹੈ, ਅਸੀਂ ਡਿਜੀਟਲ ਕਰਤਾ ਸ਼ਹਿਰ, ਕੈਮਰੇ ਲਾ ਤੇ ਅਸੀਂ ਉਹ ਕਰਤਾ, ਅੱਜ ਸਭ ਤੋਂ ਪਿੱਛੇ ਪਛੜ ਗਿਆ ਸ਼ਹਿਰ ਇਹ ਇਸ ਪੱਖੋਂ। ਕ੍ਰਾਈਮ ਇੰਨਾ ਵੱਧ ਗਿਆ ਇੱਥੇ, ਪੁਲਿਸ ਕੁਛ ਨਹੀਂ ਕਰ ਰਹੀ। ਪੁਲਿਸ ਦੀ ਇਹ ਮਿਲੀ ਭੁਗਤ ਹੈ ਮੇਰੇ ਖਿਆਲ 'ਚ ਤਾਂ, ਕਿਉਂਕਿ ਮੈਂ ਇੱਕ ਗੱਲ ਦੱਸਦਾ, ਮੋਗੇ ਕਤਲ ਹੋਏ ਸੀ ਪੁਲਿਸ ਵਾਲਿਆਂ ਦੇ, ਹੈਂ, ਦੂਜੇ ਦਿਨ ਜਾ ਕੇ ਕਲਕੱਤੇ ਮਾਰਤੇ ਸੀ ਉਹ ਗੈਂਗਸਟਰ ਸੀ ਜਿਹੜੇ ਵੀ, ਜੋ ਵੀ ਕਿੱਡੇ ਸ਼ਤਰ ਸੀ। ਹਰ ਇੱਕ ਹੀ ਹੈ ਇਹ ਤਾਂ ਬਈ ਪੁਲਿਸ ਨੂੰ ਸਭ ਪਤਾ ਕਿੱਥੇ ਕਿਆ ਗੱਲ ਹੈ, ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ। ਮੈਂ ਇੱਕ ਤੁਹਾਡੇ ਜ਼ਰੀਏ ਵੀ ਮੈਂ ਲੋਕਾਂ ਨੂੰ ਬੇਨਤੀ ਕਰਦਾ, ਭਰਾਵੋ, ਜੇ ਤੁਸੀਂ ਅੱਜ ਨਾ ਨਿਕਲੇ ਤਾਂ ਫੇਰ ਨਿਕਲਣ ਦਾ ਫਾਇਦਾ ਨਹੀਂ, ਹਰੇਕ ਨਾਲ ਬੀਤਣੀ ਹੈ।
ਬਿਲਕੁਲ ਬਿਲਕੁਲ। ਤੁਸੀਂ ਕਿ ਫੋਟੋ ਕਿਹੜੀਆਂ ਦਿਖਾ ਰਹੇ ਸੀ ਕਿ ਇਹ ਕਿਹਦੀਆਂ ਫੋਟੋਆਂ ਕਿਹਦੀਆਂ?
ਇਹ ਕਾ ਇਹ ਕਾਤਲ ਨੇ ਜੀ, ਇਹ ਬੱਚਿਆਂ ਦੀਆਂ ਫੋਟੋਆਂ ਨੇ। ਤੇ ਮੈਂ ਇੱਕ ਪ੍ਰੈਸ ਰਾਹੀਂ ਵੀ ਉਹ ਕਰਦਾ ਵੀ ਤੁਸੀਂ ਵੀ ਇੱਕ ਇਹਨਾਂ ਗਰੀਬ ਪਰਿਵਾਰਾਂ ਦਾ ਸਾਥ ਦਿਓ। ਇਹ ਬਹੁਤ ਵੱਡੀ ਘਟਨਾ ਹੋਈ ਹੈ, ਛੋਟੇ ਛੋਟੇ ਬੱਚੇ ਨੇ। ਜੇ ਤੁਹਾਡੇ ਰਾਹੀਂ, ਤੁਸੀਂ ਬਹੁਤ ਵੱਡਾ ਥੰਮ ਹੋ ਇੱਕ ਕਹਿ ਸਕਦੇ, ਤੁਹਾਡੇ ਰਾਹੀਂ ਇਹ ਲੋਕ ਇੱਕ ਜਾਗਰੂਕ ਹੋਣਗੇ ਤੇ ਲੋਕ ਇੱਧਰ ਨੂੰ ਤੁਰਨਗੇ, ਫਾੜਾ ਪਏ ਹੋਣਗੇ ਜੀ।
ਮਤਲਬ ਇੱਕ ਹੋਰ ਜਿਹੜਾ ਚਰਚਾ ਦਾ ਵਿਸ਼ਾ ਵੀ ਮੈਂ ਹੁਣੇ ਪਹਿਲਾਂ ਵੀ ਗੱਲ ਕੀਤੀ ਹੈ, ਅਕਾਲੀ ਦਲ ਦੇ ਨੁਮਾਇੰਦੇ ਆਏ ਸੀ, ਤੁਸੀਂ ਵੀ ਕਿਸਾਨੀ ਪੱਖ ਤੋਂ ਵੀ ਪਹੁੰਚੇ ਹੋ, ਕੁਝ ਇਲਾਕੇ ਵਾਸੀਆਂ ਵੱਲੋਂ ਵੀ ਹੋ, ਕਹਿੰਦੇ ਵੀ ਉਹਨਾਂ ਦੇ ਜਿਹੜੇ ਆਧਾਰ ਕਾਰਡ ਨੇ ਉਹ ਵੀ ਪੰਜਾਬ ਦੇ ਬਣੇ ਹੋਏ ਜਦਕਿ ਪ੍ਰਵਾਸੀ ਨੇ ਉਹ।
ਸਾਡੇ ਲੋਕਾਂ ਦਾ ਵੀ ਕਸੂਰ ਹੈ ਜੀ। ਦੇਖੋ, ਵੋਟਰ ਕਾਰਡ ਬਣੇ ਉਹਨਾਂ ਦੇ, ਆਧਾਰ ਕਾਰਡ ਬਣੇ, ਜੇ ਸਾਡੇ ਇੱਥੇ ਲੋਕਾਂ ਨੇ ਉਹਨਾਂ ਨੂੰ ਵੈਰੀਫਾਈ ਕੀਤਾ, ਆ ਮਾਲਕ ਮਕਾਨਾਂ ਨੇ ਕੀਤਾ, ਆ ਉੱਥੇ ਦੇ ਐਮਸੀਆਂ ਨੇ, ਲੰਬੜਦਾਰਾਂ ਨੇ, ਪੰਚਾਇਤ ਨੇ, ਕਿਸੇ ਨੇ ਕੀਤਾ। ਸਾਡੇ ਲੋਕਾਂ ਦਾ ਵੀ ਇਹ ਕਸੂਰ ਹੈ। ਇਹ ਜਾਗਰੂਕ ਹੋਣ ਦੀ ਵੀ ਲੋੜ ਹੈ ਵੀ ਭਰਾਵੋ, ਇਹ ਕ੍ਰਿਮੀਨਲ ਲਾਇਕ ਲੋਕ ਨੇ ਜਿਹੜੇ ਕਿਰਾਏਦਾਰ ਰਹੇ, ਉਹਨਾਂ ਦੀ ਵੋਟ ਬੈਂਕ ਨਾ ਬਣਦੇ ਹੋ, ਆਧਾਰ ਨਾ ਬਣਦੇ ਹੋ, ਤੇ ਆਪਸੀ ਭਾਈਚਾਰਕ ਸਾਂਝ ਬਣਾ ਕੇ ਰੱਖੋ। ਸਾਡੇ ਲੋਕ ਇਹ ਜਾਗਰੂਕ ਹੋਣਗੇ ਤਾਂ ਮਸਲੇ ਹੱਲ ਹੋਣਗੇ, ਨਹੀਂ ਤਾਂ ਇਹ ਆਮ ਜੇ ਅੱਜ ਇੱਥੋਂ ਤੁਰਿਆ ਤੋਰਾ ਹਰੇਕ ਪਿੰਡ ਹਰੇਕ ਸ਼ਹਿਰ ਹੋਊਗਾ।
ਇੱਕ ਥੋੜੇ ਦਿਨ ਪਹਿਲਾਂ ਪਿੰਡ ਚੰਡੀਗੜ੍ਹ ਦੇ ਨਾਲ ਲੱਗਦਾ ਜਿੱਥੇ ਇਹ ਕਾਨੂੰਨ ਬਣਾਉਣ ਨੂੰ ਕਿਹਾ ਗਿਆ ਸੀ ਪਿੰਡ ਵਾਸੀਆਂ ਵੱਲੋਂ ਵੀ ਇੱਥੇ ਪ੍ਰਵਾਸੀ ਜਿਹੜੇ ਨੇ ਉਹ ਨਾ ਵੜਨ ਦਿੱਤੇ ਜਾਣ, ਔਰ ਪ੍ਰਵਾਸੀਆਂ ਨੂੰ ਕੱਢਿਆ ਗਿਆ ਸੀ ਜਦੋਂ ਉੱਥੇ ਚੋਰੀਆਂ ਹੋਣੀਆਂ ਸ਼ੁਰੂ ਹੋਈਆਂ ਸੀ, ਹਮਲੇ ਹੋਣੇ ਸ਼ੁਰੂ ਹੋਏ ਸੀਗੇ।
ਇਹ ਪਿੰਡ ਮੁੰਦੋ ਸੰਗਤੀਆਂ ਹੋਇਆ ਸੀ ਜੀ, ਤੇ ਇਹ ਵਧੀਆ ਗੱਲ ਹੈ, ਪਰ ਉੱਥੇ ਦੀ ਪੰਚਾਇਤ ਨੂੰ ਅੱਜ ਸਰਕਾਰ ਉਲਝਾਈ ਫਿਰਦੀ ਹੈ ਜੀ। ਉਹਨਾਂ ਨੇ ਨੋਟਿਸ ਕੱਢਦੇ ਕਿਉਂ ਕੀਤਾ ਹੈ? ਇਹ ਸਰਕਾਰਾਂ ਵੀ ਮਿਲੀਆਂ ਹੋਈਆਂ। ਦੇਖੋ, ਸਰਕਾਰ ਨੂੰ ਇੱਕ ਕਾਨੂੰਨ ਬਣਾਉਣਾ ਚਾਹੀਦਾ ਜਿਹੜਾ ਜਿਸ ਤਰ੍ਹਾਂ ਹੁਣ ਹਿਮਾਚਲ 'ਚ ਬਣਿਆ ਹੋਇਆ, ਬਾਹਰ ਦਾ ਕੋਈ ਲੋਕ ਆ ਕੇ ਇੱਥੇ ਰਜਿਸਟਰੀ ਨਾ ਕਰਾਉਣ, ਨਾ ਉਹ ਜ਼ਮੀਨ ਵਿੱਚ ਲੈਣ। ਸਾਡੇ ਵੀ ਇੱਥੇ ਪੰਜਾਬ 'ਚ ਚਾਹੀਦਾ। ਇਹ ਜਿਹੜੇ ਸਾਡੇ ਨੁਮਾਇੰਦਗੀ ਕਰਨ ਵਾਲੇ ਨੇ ਲੋਕ ਇੱਕ ਸੌ ਸਤਾਰਾਂ ਮੁੱਖ ਮੰਤਰੀ ਸਾਹਿਬ ਨਾਲ, ਇਹਨਾਂ ਨੂੰ ਇੱਕ ਕਾਨੂੰਨ ਪਾਸ ਲੈਣਾ ਚਾਹੀਦਾ ਵਿਧਾਨ ਸਭਾ ਦੇ ਵਿੱਚ ਇਹ ਵੀ ਕੋਈ ਵੀ ਬਾਹਰ ਦਾ ਬੰਦਾ ਆ ਕੇ ਤੇ ਜ਼ਮੀਨ ਨਾ ਖਰੀਦੇ, ਰਜਿਸਟਰੀ ਨਾ ਹੋਵੇ।
ਔਰ ਜੋ ਹਾਲਾਤ ਹੁਣ ਬਣ ਰਹੇ ਨੇ, ਪਿੰਡ ਵਾਸੀ ਫਿਰ ਇਕੱਠੇ ਹੋਏ, ਇਹ ਜੇ ਇਕੱਠ ਪਹਿਲਾਂ ਹੋਇਆ ਹੁੰਦਾ ਤਾਂ ਸ਼ਾਇਦ ਅੱਜ ਨਾ ਹੁੰਦਾ।
ਹਾਂਜੀ, ਅੱਜ ਵੀ ਅੱਜ ਵੀ ਅੱਜ ਇਕੱਠੇ ਹੋਏ ਨੇ, ਹੁਣ ਹੋਰ ਜਾਗਰਤ ਦੀ ਲੋੜ ਹੈ। ਇੱਥੇ ਇਕੱਠ ਹੋ ਗਿਆ ਨਹੀਂ ਨਾ ਸਰਨਾ, ਇੱਥੇ ਇਕੱਠੇ ਹੋ ਗਏ ਨਹੀਂ ਸਰਨਾ। ਹਰੇਕ ਪਿੰਡ ਨੂੰ ਜਾਗਣ ਦੀ ਲੋੜ ਹੈ, ਹਰੇਕ ਪਿੰਡ 'ਚ ਕਮੇਟੀਆਂ ਬਣਨ ਦੀ ਲੋੜ ਹੈ। ਇਹ ਇਹ ਮੈਂ ਤਾਂ ਪਿੰਡ ਵਾਲਿਆਂ ਨੂੰ ਵੀ ਕਹਿੰਦਾ, ਭਰਾਵਾਂ ਨੂੰ ਵੀ, ਐਮਸੀਆਂ ਦੇ, ਸਰਪੰਚਾਂ ਪੰਚਾਂ ਦੇ, ਐਮਐਲਏ ਦੇ ਨਾ ਛੱਡੋ। ਤੁਸੀਂ ਆਪਣੀ ਇੱਕ ਜਿੱਦਾਂ ਗੁਰਦੁਆਰਾ ਸਾਹਿਬ ਦੀ ਕਮੇਟੀ ਹੈ, ਧਾਰਮਿਕ ਸਥਾਨਾਂ ਦੀ ਕਮੇਟੀ, ਇੱਕ ਇੱਦਾਂ ਪਿੰਡ ਦੀਆਂ ਕਮੇਟੀਆਂ ਬਣਾਓ ਪਿੰਡ ਦੇ ਭਲਾਈ ਲਈ। ਨੌਜਵਾਨ ਵੀ ਲਓ ਤੇ ਹੋਸ਼ ਵਾਲੇ ਵੀ ਲਓ ਤੇ ਜੋਸ਼ ਵਾਲੇ ਵੀ ਲਓ।
ਇਹਦੇ ਵਿੱਚ ਸ਼ੁਰੂਆਤ ਫਿਰ ਕਰਨ ਦੀ ਲੋੜ ਹੈ, ਸ਼ੁਰੂਆਤ ਕਰਦੇ ਹੋ ਤੁਸੀਂ ਜਾਂ ਬਾਕੀਆਂ ਨੂੰ ਕਹੋਗੇ ਸ਼ੁਰੂਆਤ ਕਰਨ?
ਸ਼ੁਰੂਆਤ ਅਸੀਂ ਅਸੀਂ ਸਾਡਾ ਪਿੰਡ ਮਟੌਰ ਹੈ ਜੀ, ਅਸੀਂ ਤਾਂ ਸ਼ੁਰੂਆਤ ਕੀਤੀ ਹੋਈ ਹੈ ਜੀ। ਰਾ ਪੱਚੀ ਮੁੰਡੇ ਆ ਜੀ, ਕਮੇਟੀ ਬਣਾਈ ਹੋਈ ਹੈ ਜੀ ਸਪੈਸ਼ਲ। ਤੇ ਐਦਾਂ ਦਾ ਕੋਈ ਕੋਈ ਵੀ ਹੁੰਦਾ, ਅਸੀਂ ਵੋਟਾਂ ਸਾਢੇ ਚਾਰ ਸੌ ਬਣੀਆਂ ਹੋਈਆਂ ਸਾਡੇ ਪਿੰਡ, ਢਾਈ ਤਿੰਨ ਸੌ ਅਸੀਂ ਕਟਾ ਚੁੱਕੇ, ਹੁਣ ਵੀ ਕਟਾ ਰਹੇ ਜਿਹੜੀ ਰਹਿ ਗਈ। ਮੈਂ ਇਹਨਾਂ ਨੂੰ ਵੀ ਬੇਨਤੀ ਕਰਦਾ, ਇਹਨਾਂ ਨੇ ਨੌ ਸੌ ਵੋਟ ਅਸੀਂ ਸੁਣ ਰਹੇ ਸੀ ਬਣੀ ਹੈ, ਇਹਨਾਂ ਨੂੰ ਵੀ ਕਟਾਓ। ਜਿਹੜੇ ਜਾਇਜ਼ ਹੈ, ਜਿਹੜੇ ਨਜਾਇਜ਼ ਹੈ ਉਹਨਾਂ ਨੂੰ ਕਟਾਓ, ਜਿਹੜੇ ਹੱਕਦਾਰ ਹੈ ਉਹਨਾਂ ਦੀ ਬਣਦੀ।
ਬਿਲਕੁਲ। ਔਰ ਤੁਹਾਡੇ ਤੇ ਉਹਨੇ ਵੀ ਜਿਸ ਤਰੀਕੇ ਨਾਲ ਹਾਲਾਤ ਹੁਣ ਪਿੰਡਾਂ 'ਚ ਬਣਦੇ ਆ, ਜਗਤਪੁਰੇ ਦੀ ਗੱਲ ਲੈ ਲਈਏ, ਕਹਿੰਦੇ ਪੈਂਹਠ ਸੌ ਸੱਤ ਹਜ਼ਾਰ ਵੋਟ ਪ੍ਰਵਾਸੀਆਂ ਦੀ ਹੈ, ਬਾਕੀ ਛੇ ਸੱਤ ਸੌ ਵੋਟ ਜਿਹੜੀ ਉਹ ਪਿੰਡ ਵਾਸੀਆਂ ਦੀ ਹੈ।
ਬਿਲਕੁਲ, ਉਹ ਇਹ ਸਾਡੇ ਪੰਜਾਬ ਦੇ ਉੱਤੇ, ਸਾਡੇ ਉੱਤੇ ਚਪੇੜ ਹੈ ਜੀ ਇਹ। ਤੁਸੀਂ ਦੇਖੋ ਕਿਉਂ ਇੱਕ ਤਾਂ ਇਹ ਨਾ ਹ- ਤੁਸੀਂ ਇਹ ਦੇਖੋ ਵੀ ਸਾਡੇ ਬੱਚ- ਲੋਕ ਹੈ ਜਿਹੜੇ ਇੱਕ ਇੱਕ ਬੱਚੇ ਪਰ ਆ ਗਏ ਹੈ, ਇਹਨਾਂ ਦੇ ਤਾਂ ਘਰ ਘਰ ਦੇ ਵਿੱਚ ਦਸ ਦਸ, ਪੰਜ ਸੱਤ, ਪੰਜ ਪੰਜ, ਦਸ ਦਸ ਬੱਚੇ ਹੈ, ਜਿਹਦੇ ਕਰਕੇ ਇਹਨਾਂ ਦੀ ਪਾਪੂਲੇਸ਼ਨ ਵੱਧ ਰਹੀ ਹੈ ਜੀ। ਤੇ ਇਹ ਜਦੋਂ ਇਹਨਾਂ ਦਾ ਵੋਟ ਬੈਂਕ ਵੋਟ ਬਣ ਜਾਂਦੀ ਹੈ, ਵੋਟ ਤੁਹਾਡਾ ਪਾਵਰ ਹੈ ਜੀ, ਅਧਿਕਾਰ ਹੈ। ਵੋਟ ਦੇ ਅਧਿਕਾਰ ਨਾਲ ਤੁਸੀਂ ਕਿਸੇ ਵੀ ਲੀਡਰ ਨੂੰ ਦਬਾ ਸਕਦੇ ਹੋ। ਜਦੋਂ ਤੁਹਾਨੂੰ ਪਤਾ ਨਾ ਵੀ ਤੁਹਾਡੇ ਕੋਲ ਪੰਜ ਸੱਤ ਸੌ ਵੋਟ ਦਾ ਬੈਂਕ ਹੈਗਾ, ਤਾਂ ਤੁਹਾਨੂੰ ਐਮਐਲਏ ਐਮਪੀ ਤਾਂ ਆਮ ਤੁਹਾਡੇ ਪੈਰੀਂ ਹੱਥ ਵੀ ਲਾਏਗਾ ਕਿ ਇਹ ਵੋਟ ਬੈਂਕ ਹੈ, ਉਸ ਤੋਂ ਬਚਣਾ ਹੈ ਜੀ ਅਸੀਂ।
ਕਿਉਂਕਿ ਜਗਤਪੁਰੇ ਜਦੋਂ ਇਹ ਕੁਝ ਹੋਇਆ, ਕਹਿੰਦੇ ਵੀ ਪਹਿਲਾਂ ਉਹ ਬਾਹਰਲੀਆਂ ਕਲੋਨੀਆਂ ਦਾ ਵੋਟ ਸੀ ਪ੍ਰਵਾਸੀਆਂ ਦੀ, ਬਾਅਦ ਚ ਉਹਨਾਂ ਨੂੰ ਪਿੰਡ 'ਚ ਮਰਜ ਕਰਕੇ ਵੋਟਾਂ ਪਾਉਣ ਦੇ ਲਈ ਜਿਹੜਾ ਹੈਗਾ ਸਰਕਾਰ ਨੇ ਹੱਲਾਸ਼ੇਰੀ ਵੀ ਕਹਿ ਰਹੀ ਹੈ ਦੇਤੀ ਆ, ਜਿਸ ਕਰਕੇ ਸਾਰਾ ਇਕੱਠ ਹੋਇਆ, ਬਾਅਦ ਚ ਵੋਟਾਂ ਹੋਈਆਂ।
ਇਹ ਅੰਬ ਸਾਹਿਬ ਕਲੋਨੀ ਉੱਠੀ ਸੀ ਜੀ, ਵੀਰ ਦਵਿੰਦਰ ਸਿੰਘ ਐਮਐਲਏ ਹੁੰਦਾ ਸੀ ਜੀ, ਉਹਨਾਂ ਨੇ ਲਿਆ ਕੇ ਸਰਕਾਰੀ ਜ਼ਮੀਨ 'ਚ ਬਿਠਾਲਦੇ ਸੀ। ਦੇਖੋ ਕਿੱਡੀ ਬੇਨਿਆਈ ਹੈ, ਸਰਕਾਰੀ ਜ਼ਮੀਨ 'ਚ ਬਿਠਾਲ ਕੇ ਉਹਨਾਂ ਨੂੰ ਅਲਾਟਮੈਂਟ ਕੀਤੀ ਗਈ ਹੈ,
ਜਦ ਕਿ ਸਰਕਾਰੀ ਦੀ ਅਲਾਟਮੈਂਟ ਨਹੀਂ ਹੋ ਸਕਦੀ।
ਜਦ ਕਿ ਸਾਡੇ ਲੋਕਾਂ ਨੂੰ ਕਿਸੇ ਨੂੰ ਇੱਥੇ ਅਲਾਟਮੈਂਟ ਨਹੀਂ ਹੈ। ਸਰਕਾਰੀ ਜ਼ਮੀਨ ਸਰਕਾਰੀ ਜ਼ਮੀਨ ਹੈ, ਉਹਨਾਂ ਨੂੰ ਲਿਆ ਕੇ ਪ੍ਰਵਾਸੀਆਂ ਨੂੰ ਸਰਕਾਰੀ ਜ਼ਮੀਨ ਅਲਾਟ ਕੀਤੀ ਗਈ ਹੈ। ਉੱਥੇ ਉਹਨਾਂ ਦਾ ਵੋਟ ਬੈਂਕ ਅੱਠ ਨੌ ਹਜ਼ਾਰ ਵੋਟ ਬਣਾਈ ਗਈ ਹੈ, ਜਦ ਕਿ ਪਿੰਡ ਦੀ ਅੱਠ ਸੌ ਵੋਟ ਹੈ ਸਾਰੀ।
ਹੁਣ ਪ੍ਰਵਾਸੀ ਦੀ ਗੱਲ ਆਪਾਂ ਲੈ ਲਈ, ਤੁਸੀਂ ਪਿੰਡ ਵਾਸੀਆਂ ਨੇ ਜਾਂ ਇਕੱਠੇ ਹੋ ਕੇ ਕੋਈ ਗੱਲ ਕੀਤੀ ਪ੍ਰਸ਼ਾਸਨ ਦੇ ਨਾਲ ਵੀ ਆਹ ਕੰਮ ਕੀਤਾ ਜਾਵੇ ਜਾਂ ਵੋਟ ਕੱਟੀ ਜਾਵੇ ਜਾਂ ਉਹਨਾਂ ਨੂੰ ਫੜਿਆ ਜਾਵੇ, ਇਸ ਤਰੀਕੇ ਦਾ ਕੋਈ ਉਪਰਾਲਾ ਕੀਤਾ ਹੁਣ?
ਬਿਲਕੁਲ, ਉਰੇ ਮੁੱਦਾ ਇਹੀ ਚੱਲ ਰਿਹਾ ਜੀ ਵੀ ਹੁਣ ਜਿਹੜੇ ਪ੍ਰਵਾਸੀ ਹੈ, ਇਹਨਾਂ ਦੇ ਮੇਨ ਜਿਹੜਾ ਅਟੈਕ ਆ ਉਹ ਇੱਕ ਇਹਨਾਂ ਦੇ ਆਧਾਰ ਕਾਰਡ, ਵੋਟ ਕਾਰਡ ਤੇ ਇਹਨਾਂ ਦੇ ਰਾਸ਼ਨ ਕਾਰਡ, ਇਹਦੇ ਉੱਤੇ ਅਟੈਕ ਕੀਤਾ ਜਾਵੇ, ਇਹਨਾਂ ਦਾ ਇੱਥੋਂ ਹੀ ਲੱਕ ਤੋੜਿਆ ਜਾ ਸਕਦਾ ਹੈ। ਤੁਸੀਂ ਇਹ ਦੇਖੋ ਵੀ ਸਾਡੇ ਲੋਕਾਂ 'ਚ ਕੀ ਕਮੀ ਹੈ। ਜੇ ਸਾਡਾ ਇੱਕ ਸਰਦਾਰ ਭਾਈ ਭਈਏ ਦੇ ਬਰਾਬਰ ਕੋਈ ਕੰਮ ਸ਼ੁਰੂ ਕਰਦਾ ਤਾਂ ਸਾਡੇ ਸਰਦਾਰ ਭਾਈ ਤੋਂ ਅਸੀਂ ਨਹੀਂ ਲੈਂਦੇ, ਪਤਾ ਨਹੀਂ ਸਾਡੇ ਮਨ ਦੇ ਵਿੱਚ ਕੀ ਜੈਲਸੀ ਆ ਜਾਂਦੀ ਹੈ ਵੀ ਕਿਤੇ ਉੱਪਰ ਨਾ ਉੱਠ ਜਾਵੇ। ਉਸ ਬੰਦੇ ਨੂੰ ਹੇਠਾਂ ਲਾਉਣ ਦੇ ਚੱਕਰ 'ਚ ਅਸੀਂ ਆਪਣਾ ਓਪੋਨੈਂਟ ਅਪ ਕਰ ਰਹੇ ਹਾਂ ਤੇ ਉਹ ਅੱਜ ਸਾਡੇ ਲਈ ਨੁਕਸਾਨਦੇਹ ਹੋ ਰਿਹਾ। ਤੁਸੀਂ ਦੇਖੋ ਸਾਡੇ ਦੋ ਬੱਚੇ ਕਿੰਨੀ ਬੇਰਹਿਮੀ ਨਾਲ ਮਾਰੇ ਆ। ਉਹ ਕੋਈ ਆਮ ਬੱਚੇ ਨਹੀਂ ਸੀ ਵੀ ਚਲੋ ਲੜਾਈ ਹੋ ਗਈ ਮਾਰਤੇ, ਉਹ ਪ੍ਰੋਪਰ ਕ੍ਰਿਮੀਨਲ ਬੱਚੇ ਸੀ। ਇੰਨੀ ਸਪੀਡ ਦੇ ਨਾਲ ਮਾਰ ਦੇਣਾ ਹਰੇਕ ਦੇ ਵੱਸ ਦਾ ਕੰਮ ਨਹੀਂ ਹੈ, ਆਪਾਂ ਕਿਸੇ ਜਾਨਵਰ ਨੂੰ ਵੀ ਨਹੀਂ ਮਾਰ ਸਕਦੇ। ਉਹਨਾਂ ਨੂੰ ਇਹ ਵੀ ਪਤਾ ਸੀ ਵੀ ਅਸੀਂ ਮਾਰਨਾ ਕਿੱਥੇ ਹੈ। ਤੁਸੀਂ ਇਹ ਦੇਖੋ, ਅਸੀਂ ਕਿਸੇ ਨਾਲ ਲੜ ਪਈਏ, ਸਾਨੂੰ ਇਹ ਨਹੀਂ ਪਤਾ ਲੱਗਣਾ ਅਸੀਂ ਮਾਰਨਾ ਕਿੱਥੇ ਹੈ। ਉਹ ਅੱਖ 'ਚ ਵੀ ਮਾਰਿਆ ਉਹਨੇ, ਗਲ 'ਚ ਨੂੰ ਵੀ ਕੱਢਿਆ। ਤੁਸੀਂ ਇਹ ਦੇਖੋ ਹਿਸਾਬ ਉਹਨਾਂ ਦਾ।
ਇਹ ਚੀਜ਼ਾਂ ਤੋਂ ਸਾਨੂੰ ਹੁਣ ਜੇ ਅਸੀਂ ਹੁਣ ਨਾ ਜਾਗੇ, ਇਹਨੂੰ ਨਾ ਅਸੀਂ ਲਾ ਅਸੀਂ ਮੈਂ ਪਹਿਲਾਂ ਵੀ ਵੀਰ ਨੂੰ ਇੱਕ ਨੂੰ ਬੋਲਿਆ ਸੀ, ਮੈਂ ਕਿਹਾ ਜੀ ਇਹਨੂੰ ਲਾਸ਼ ਲਾਸ਼ ਨਾ ਕਹੀਏ ਆਪਾਂ, ਇਹ ਲਾਸ਼ ਨਹੀਂ ਹੈ, ਇਹ ਸਾਨੂੰ ਜਗਾ ਰਿਹਾ, ਇਹ ਕਹਿ ਰਿਹਾ ਵੀ ਤੁਸੀਂ ਜਾਗੋ, ਅੱਜ ਮੈਂ ਮਰਿਆ, ਮੈਂ ਮਰ ਕੇ ਤੁਹਾਨੂੰ ਜਗਾ ਰਿਹਾ, ਤੁਸੀਂ ਜਾਗਣਾ ਏ। ਹੁਣ ਇਸ ਤੋਂ ਅਗਰ ਅਸੀਂ ਸੇਧ ਨਾ ਲਈ, ਫਿਰ ਅਸੀਂ ਆਉਣ ਵਾਲੇ, ਅਸੀਂ ਤਾਂ ਅੱਜ ਫਿਰ ਵੀ ਲੜ ਰਹੇ ਹਾਂ, ਪਰਮ ਬਾਈ ਹੋ ਗਏ, ਅਸੀਂ ਹੋ ਗਏ, ਸਾਰੇ ਜਥੇਬੰਦੀਆਂ ਉਰੇ ਲੜ ਰਹੀਆਂ, ਪਰ ਜਿਹੜੇ ਸਾਡੇ ਬੱਚੇ ਉਹ ਤਾਂ ਇੰਨੇ ਸੋਹਲ ਹੋ ਗਏ ਵੀ ਉਹਨਾਂ ਦੇ ਮਾੜੀ ਜਿਹੀ ਠੋਕਰ ਵੱਜ ਜਾਂਦੀ ਹੈ, ਰੋਣ ਲੱਗ ਜਾਂਦੇ ਨੇ। ਉਹ ਕਿੱਥੇ ਲੜਨਗੇ? ਕਿਉਂ? ਕਿਉਂਕਿ ਅਸੀਂ ਉਹਨਾਂ ਨੂੰ ਇਸ ਇਸ ਇੱਧਰ ਨੂੰ ਤੋਰ ਹੀ ਨਹੀਂ ਰਹੇ, ਸਿਖਾ ਹੀ ਨਹੀਂ ਰਹੇ ਵੀ ਅਸੀਂ ਆਪਣੇ ਹੱਕਾਂ ਲਈ, ਆਪਣੇ ਲਈ ਲੜਨਾ ਵੀ ਹੈ। ਸਾਨੂੰ ਅਸੀਂ ਦਬ ਰਹੇ ਹਾਂ ਆਪਣੇ ਕਲਚਰ।
ਸੋ ਫਿਰ ਕੀ ਲੱਗਦਾ ਵੀ ਅੱਗੋਂ ਹੁਣ ਹੱਲ ਕੀ ਹੋ ਸਕਦਾ ਇਹਦਾ, ਕੀ ਹੱਲ ਨਿਕਲ ਸਕਦਾ? ਪੁਲਿਸ ਵੀ ਕਹਿੰਦੇ ਦਬਾਅ ਪਾ ਰਹੀ ਵੀ ਧਰਨਾ ਚੁੱਕੋ।
ਨਹੀਂ, ਅਗਰ ਤੁਸੀਂ ਧਰਨਾ ਚੁੱਕਿਆ ਨਹੀਂ, ਉਸੇ ਦਿਨ ਕੇਸ ਠੱਪ ਹੋ ਜਾਣਾ। ਸਿੱਧੂ ਮੂਸੇ ਵਾਲੇ ਦਾ ਨਾਮ ਤੁਸੀਂ ਦੇਖਿਆ ਹੀ ਹੈ, ਦੋ ਸਾਲ ਹੋ ਗਏ, ਉਹਨੂੰ ਕੀ ਇਨਸਾਫ ਮਿਲਿਆ ਜੀ? ਉਸ ਤੋਂ ਉੱਪਰ ਚਿਹਰਾ ਨਹੀਂ ਹੈਗਾ, ਹਨਾ? ਪ੍ਰਸ਼ਾਸਨ ਨੇ ਤੁਹਾਨੂੰ ਗੇਮਾਂ ਪਾਉਣੀਆਂ ਹੀ ਹੈ, ਉਹ ਆਪਾਂ ਨੇ ਦੇਖਣਾ ਵੀ ਆਪਾਂ ਉਹਨਾਂ ਦੀਆਂ ਗੱਲਾਂ 'ਚ ਆਉਣਾ ਕਿ ਨਹੀਂ ਆਉਣਾ, ਕਿਉਂਕਿ ਉਹਨਾਂ ਦਾ ਵੀ ਕਸੂਰ ਨਹੀਂ, ਉਹਨਾਂ ਨੂੰ ਵੀ ਪ੍ਰੈਸ਼ਰ ਹੈ, ਸਾਰਾ ਸਿਸਟਮ ਚਲਾਉਣਾ ਹੈ। ਬਾਈ ਰਾਤ ਗੱਲ ਕਰ ਰਹੇ ਸੀ ਵੀ ਕਹਿੰਦੇ ਵੀ ਮਰਿਆ ਵੀ ਸਾਡਾ ਹੀ, ਤੰਗ ਵੀ ਸਾਡੇ ਹੋ ਰਹੇ, ਤੰਗ ਵੀ ਅਸੀਂ ਆਪਣਿਆਂ ਨੂੰ ਇਹ ਕਰ ਰਹੇ ਹਾਂ, ਹੋਰ ਅਸੀਂ ਕੀ ਕਰ ਸਕਦੇ ਹਾਂ ਜੀ?
ਵੀ ਅਸੀਂ ਆਪਣੇ ਨੂੰ ਕਰ।
ਸਾਡੇ ਹੱਥ ਕੁਛ ਨਹੀਂ। ਅਗਰ ਸਾਨੂੰ ਇਨਸਾਫ ਮਿਲ ਜਾਵੇ, ਉਹ ਬੱਚੇ ਫੜੇ ਜਾਣ, ਬੱਚੇ ਤਾਂ ਨਹੀਂ ਰਾਖਸ਼ ਨੇ ਸਾਲੇ ਉਹ, ਉਹ ਫੜੇ ਜਾਣ ਤਾਂ ਸਾਡਾ ਵੀ, ਅਸੀਂ ਵੀ ਉਰੇ ਤੇ ਜਾਈਏ ਤੇ ਬੱਚੇ ਨੂੰ ਵੀ ਇਹਦਾ ਦਾਹ ਸੰਸਕਾਰ ਹੋਵੇ, ਇਹਦਾ ਵੀ ਵਿਚਾਰੇ ਦਾ ਆਪਣਾ ਜਿਹੜੀ ਹੈ ਜੁੰਨੀ ਸੁਧਰੇ।
ਬਿਲਕੁਲ ਬਿਲਕੁਲ। ਸੋ ਅ, ਲਗਾਤਾਰ ਜੇਕਰ ਗੱਲ ਕਰੀਏ ਤਾਂ ਪਰਸੋਂ ਰਾਤ ਤੋਂ ਹੀ ਜੋ ਘਟਨਾਕ੍ਰਮ ਹੋਇਆ, ਕੱਲ ਵੀ ਜਿਹੜਾ ਇਸੇ ਤਰੀਕੇ ਦੇ ਨਾਲ ਇਹ ਅ, ਪੂਰਾ ਪ੍ਰਦਰਸ਼ਨ ਅ, ਚੱਲ ਰਿਹਾ ਸੀਗਾ ਔਰ ਅੱਜ ਵੀ ਸਵੇਰ ਤੋਂ ਹੁਣ ਅ, ਦੇਰ ਸ਼ਾਮ ਹੋ ਚੁੱਕੀ ਹੈ, ਅਜੇ ਵੀ ਹਾਲਾਤ ਨੇ। ਦੇਖੋ, ਹਰੇਕ ਤਰਫ ਜਿਹੜੇ ਪਿੰਡ ਵਾਸੀ ਨੇ ਉਹ ਉਹ ਇਕੱਤਰ ਹੋਏ ਹੋਏ ਹੈ ਔਰ ਇਨਸਾਫ ਦੀ ਅ, ਜਿਹੜੀ ਮੰਗ ਹੈ, ਗੁਹਾਰ ਹੈ, ਉਹ ਤਮਾਮ ਜਿਹੜੀਆਂ ਸਿੱਖ ਜਥੇਬੰਦੀਆਂ ਨੇ, ਨਿਹੰਗ ਜਥੇਬੰਦੀਆਂ ਔਰ ਪਿੰਡ ਵਾਸੀ ਨੇ, ਉਹ ਇੱਥੇ ਇਕੱਤਰ ਹੋ ਕੇ ਲਾ ਰਹੇ ਨੇ ਔਰ ਮ੍ਰਿਤਕ ਦੇਹ ਜਿਹੜੀ ਹੈ ਉਸ ਨੂੰ ਇਸ ਜਗ੍ਹਾ ਦੇ ਉੱਤੇ ਰੱਖਿਆ ਗਿਆ। ਲੇਕਿਨ ਜੇਕਰ ਪਰਿਵਾਰਕ ਮੈਂਬਰਾਂ ਦੀ ਗੱਲ ਕਰ ਲਈਏ ਤਾਂ ਪਰਿਵਾਰਕ ਮੈਂਬਰਾਂ ਵੱਲੋਂ ਵੀ ਅ, ਜਿਹੜਾ ਹੈਗਾ ਹੈ, ਇਹ ਵੀ ਸਿੱਧੇ ਤੌਰ ਦੇ ਉੱਪਰ ਕਿਹਾ ਜਾ ਰਿਹਾ ਕਿ ਇਨਸਾਫ ਜਿਹੜਾ ਹੈ ਉਹ ਕੀਤਾ ਜਾਵੇ। ਪਰ ਇਸ ਦੇ ਨਾਲ ਇਹ ਵੀ ਅ, ਜਿਹੜਾ ਬੜਾ ਅਹਿਮ ਰਹੇਗਾ ਕਿ ਜੇਕਰ ਹੁਣ ਸਾਡਾ ਬੱਚਾ ਜਿਹੜਾ, ਉਹਨਾਂ ਦਾ ਪਰਿਵਾਰ ਵੱਲੋਂ ਕਹਿਣਾ ਕਿ ਸਾਡਾ ਬੱਚਾ ਮਰਿਆ ਹੈ, ਅਜਿਹਾ ਹੋਰ ਕਿਸੇ ਦੇ ਬੱਚਿਆਂ ਦੇ ਨਾਲ ਨਾ ਹੋਵੇ। ਪਿੰਡ ਵਾਸੀਆਂ ਨੂੰ ਜਾਗਰੂਕ ਕਰ ਰਹੇ ਨੇ, ਜਗਾਉਣ ਦੀ ਲੋੜ ਹੈ। ਪਰ ਅਜੇ ਇਹ ਧਰਨਾ ਪ੍ਰਦਰਸ਼ਨ ਕਦੋਂ ਤੱਕ ਚੱਲਦਾ ਹੈ, ਪੁਲਿਸ ਵਾਲਿਆਂ ਦੇ ਨਾਲ ਸਹਿਮਤੀ ਹੁੰਦੀ ਹੈ ਜਾਂ ਫਿਰ ਕੀ ਨਿਕਲ ਕੇ ਆਉਂਦਾ ਹੈ, ਦੇਖਣਾ ਹੋਵੇਗਾ। ਕੈਮਰਾ ਪਰਸਨ ਜਗਜੀਤ ਨਾਲ ਮਨਜੋਤ ਸਿੰਘ ਕੰਗ, PTC News, ਮੋਹਾਲੀ।